Swagger down the street with your red lips and funky beat. You better hold your head up to the sky. I'm gonna roll with you till the day I die. Hey, swing those hips around. Can't stop, won't back down. My ladies, short, tall, thin or wide.
ਵੀਰੇ ਸਾਰਿਆਂ ਨੂੰ। ਅੱਜ ਨਾ ਬਾਈ ਆਪਾਂ ਤੁਹਾਨੂੰ ਸਾਰਿਆਂ ਨੂੰ ਲੈ ਕੇ ਪਹੁੰਚੇ ਹਾਂ ਬਾਈ ਹਰੇੜੀ ਪਿੰਡ, ਤੇ ਪੱਕਾ ਬਾਈ ਜੋ ਵੀ ਐਡਰੈਸ ਆ ਉਹ ਤਾਂ ਤੁਹਾਡੀ ਬਾਈ ਆਪਾਂ ਸਾਰਿਆਂ ਦੀ ਕਰਾਉਣੇ ਆ ਬਾਈ ਜਸਪਾਲ ਨਾਲ ਗੱਲ। ਤੇ ਬਾਈ ਕੋਲ ਨਾ ਬਾਈ ਬਹੁਤ ਸੋਹਣਾ ਵਛੇਰਾ ਤਿਆਰ ਹੋਇਆਗਾ ਗੁੰਤਾਸ ਘੋੜੇ ਦਾ, ਤੇ ਬਾਕੀ ਪੂਰੀ ਡਿਟੇਲ ਬਾਈ ਆਪਾਂ ਤੁਹਾਨੂੰ ਲੈ ਕੇ ਦਿੰਦੇ ਆਂਗੇ ਬਾਈ ਕੋਲੋਂ। ਤੇ ਫੋਟੋਗ੍ਰਾਫੀ ਵੀ ਕਰੀ ਆ ਬਾਈ ਆਪਾਂ ਨੇ, ਤੇ ਦੋ ਦੋ ਕੁ ਤਿੰਨ ਫੋਟੋਆਂ ਬਾਈ ਆਪਾਂ ਅਪਲੋਡ ਵੀ ਕਰਤੀਆਂ ਵਛੇਰੇ ਦੀਆਂ, ਤੇ ਬਾਕੀ ਹੋਰ ਵੀ ਆਉਣ ਵਾਲੇ ਦਿਨਾਂ 'ਚ ਬਾਈ ਕਰਦੇ ਰਹਾਂਗੇ। ਤੇ ਸਭ ਤੋਂ ਪਹਿਲਾਂ ਤਾਂ ਵੀਰੇ ਜਸਪਾਲ ਤੇ ਵੀਰੇ ਬਾਕੀ ਸਾਰਿਆਂ ਦਾ ਸਵਾਗਤ ਆ ਵੀਰੇ ਆਪਣੇ ਚੈਨਲ ਤੇ। ਤੇ ਜਸਪਾਲ ਵੀਰੇ, ਸਭ ਤੋਂ ਪਹਿਲਾਂ ਤਾਂ ਆਪਾਂ ਇੰਟਰੋਡਿਊਸ ਕਰਦੇ ਬਈ ਆਪਣੇ ਨਾਲ ਬਈ ਤੁਹਾਡੇ ਸਾਰੇ ਜੋ ਵੀ ਬੈਠੇ ਨੇ ਬਈ, ਇੱਕ ਵਾਰੀ ਸਾਰੇ ਦਰਸ਼ਕਾਂ ਨਾਲ ਆਪਾਂ ਇੰਟਰੋਡਿਊਸ ਕਰਵਾ ਦਈਏ ਵੀਰੇ ਸਾਰਿਆਂ ਨੂੰ।
ਬਾਈ ਜੀ, ਤੁਹਾਡਾ ਵੀ ਉਰੇ ਆਉਣ ਦਾ ਧੰਨਵਾਦ ਜੀ। ਤੇ ਆਪਣਾ ਹਰੇੜੀ ਪਿੰਡ ਹੈ, ਜਸਪਾਲ ਮੇਰਾ ਨਾਮ ਹੈ ਜੀ, ਉਹ ਮਿੱਠੂ ਕਹਿੰਦੇ ਨੇ ਜੀ, ਸੰਗਰੂਰ ਦੇ ਤਿੰਨ ਕਿਲੋਮੀਟਰ ਨੇੜੇ ਆ ਜੀ। ਇੱਧਰ ਆਪਣਾ ਦੋਸਤ ਬੈਠਾ ਜੀ ਰਣਦੀਪ ਸੋਨੂ, ਇਹ ਮੇਰਾ ਬੇਟਾ ਹੈ ਜੀ ਅਰਸ਼ਦੀਪ।
ਠੀਕ ਆ, ਠੀਕ ਆ ਵੀਰੇ।
ਇਹ ਗੋਰੀ ਕਹਿ ਦੇਣਾ ਜੀ, ਇਹ ਵੀ ਦੋਸਤ ਹੈ ਆਪਣਾ। ਇੱਧਰ ਸਰਪੰਚ ਸਾਹਿਬ ਨੇ ਜੀ, ਇਹ ਵੀ ਆਪਣਾ ਦੋਸਤ ਹੈ ਜੀ।
ਚਲੋ ਵੀਰੇ, ਆਪਦਾ ਜਿਹੜਾ ਮਤਲਬ ਵੀ ਜ਼ਿਆਦਾ ਖਾਸ ਸਰਕਲ ਆਪਾਂ ਉਹਨਾਂ ਨੂੰ ਲੈ ਕੇ ਆਉਣੇ ਆ ਨਾ।
ਹਾਂ ਜੀ।
ਤੇ ਘੋੜੇ ਨੂੰ ਬਈ ਆਪਣਾ ਬਾਈ ਆਪਣਾ ਵੀਰੇ ਸੋਨੂ ਬਾਈ, ਕੱਲ ਵੀਰੇ ਬਾਈ ਹੈ ਨਹੀਂ ਤੇ ਉਰੇ ਕੱਲ ਸਾਡੀ ਸੀ ਵੀਡੀਓ ਬਣਾਉਂਦੇ ਸੀਗੇ ਤੇ ਉਹ ਸਾਡੀ ਵਿੱਚੇ ਰਹਿ ਗਈ ਬਾਈ, ਘੋੜਾ ਸਮਿਆ ਨਹੀਂ ਆਪਾਂ ਤੋਂ ਬਾਈ ਤੋਂ ਬਿਨਾਂ ਹਨਾ।
ਬਾਈ ਸਾਡੇ ਦੋਵਾਂ ਤੇ ਲੱਗਿਆ ਹੋਇਆ ਸੀ, ਉਹਨੂੰ ਦੋ ਹੀ ਕੱਢਦੇ ਆ।
ਹਾਂ ਬਾਈ, ਜਿੱਥੇ ਮਤਲਬ ਵੀ ਘੋੜੇ ਨੂੰ ਵੀ ਪਤਾ ਹੁੰਦਾ ਵੀ ਮੇਰਾ ਮਾਲਕ ਜਾਂ ਜੋ ਮੈਨੂੰ ਮਤਲਬ ਵੀ ਮੇਰੀ ਕੇਅਰ ਕਰਦਾ, ਜੋ ਵੀ ਸਿਸਟਮ ਹੈਗਾ।
ਹਾਂਜੀ।
ਤੇ ਜਸਪਾਲ ਵੀਰੇ, ਸਭ ਤੋਂ ਪਹਿਲਾਂ ਤਾਂ ਬਾਈ ਆਪਾਂ ਆਪਣੇ ਘੋੜੇ ਬਾਰੇ ਗੱਲ ਕਰਾਂਗੇ ਜਾਂ ਵਛੇਰਾ ਕਹਿ ਲਓ, ਹਜੇ ਵਛੇਰਾ ਆਪਾਂ ਘੋੜਾ ਕਹਿ ਰਹੇ ਹਾਂਗੇ। ਡਿਟੇਲ ਕੀ ਆ ਵੀਰੇ ਘੋੜੇ ਦੀ, ਵਛੇਰੇ ਦੀ?
ਇਹ ਗੁੰਤਾਸ ਦਾ ਬੱਚਾ ਹੈ ਜੀ, ਮਾਂ ਇਹਦੀ ਦਮਦਮਾ ਸਾਹਿਬ ਵੱਡਾ ਘੋੜਾ ਜੀ, ਉਹਦੀ ਮਾਂ ਹੈ ਜੀ, ਮਾਂ ਪੈਂਹਠ ਇੰਚ ਹੈ ਜੀ।
ਅੱਛਾ, ਮਾਂ ਘੋੜੇ ਦੀ।
ਹਾਂ, ਇਹ ਦੋ ਦੰਦ ਹੋ ਗਿਆ ਜੀ, ਹੁਣ ਘਰ ਦੀ ਆਪਣਾ ਜੰਪਲ ਹੈ ਜੀ।
ਅੱਛਾ, ਵਛੇਰਾ ਬਾਈ ਆਪਣਾ ਦੋ ਦੰਦ ਹੋ ਗਿਆ। ਕਿੰਨੀ ਉਮਰ ਦਾ ਹੋ ਗਿਆ ਵੀਰੇ ਉਹ?
ਇਹ ਚੌਂਤੀ ਮਹੀਨਿਆਂ ਦਾ ਹੋ ਗਿਆ ਜੀ।
ਚੌਂਤੀ ਮਹੀਨਿਆਂ ਦਾ ਹੋ ਗਿਆ ਤੇ ਦੋ ਦੰਦ ਹੋ ਗਿਆ। ਤੇ ਵਛੇਰੇ ਦੀ ਬਾਈ ਹਾਈਟ ਕਿੰਨੀ ਹੈਗੀ?
ਪੈਂਹਠ ਇੰਚ ਹੈ ਜੀ, ਪੈਂਹਠ ਪਲੱਸ ਹੀ ਵਾਲਾ ਪੈਂਹਠ ਲਾ ਲਓ ਬਸ, ਮਾਂ ਜਿੱਡਾ ਹੋ ਗਿਆ।
ਮਤਲਬ ਵੀ ਜਿੱਡੀ ਮਾਂ ਬਾਈ ਮਾਂ ਜਿੱਡਾ ਹੋ ਗਿਆ।
ਹਾਂ ਜੀ।
ਕੋਈ ਮਰਜ਼ੀ ਆ ਕੇ ਫੀਤਾ ਮਾਰ ਸਕਦਾ ਹੈ, ਆਪਾਂ ਖੁੱਲੀ ਯਾਨੀ ਕਿ ਉਹ ਹੈ।
ਹਾਂ
ਕੱਲ ਹਜੇ ਤਾਂ ਵੀਰੇ ਉਮਰ ਪਈ ਹੈਗੀ, ਹਜੇ ਤਾਂ ਹਾਈਟ ਹੋਰ ਵੀ ਕਰ ਜੂਗਾ।
ਹਾਂ ਜੀ।
ਤੇ ਜਸਪਾਲ ਵੀਰੇ, ਘੋੜੀ ਤੇ ਆਪਾਂ ਇਦੋਂ ਪਹਿਲਾਂ ਮਤਲਬ ਵੀ ਛੱਡਿਆ ਵਛੇਰਾ ਜਾਂ ਜਮੀ ਨਹੀਂ?
ਨਹੀਂ, ਛੱਡਿਆ ਨਹੀਂ ਹੈਗਾ ਜੀ।
ਅੱਛਾ ਜੀ, ਬਿਲਕੁਲ ਵੀ ਇੱਕ ਵੀ ਘੋੜੀ ਮੇਟ ਨਹੀਂ ਕਰਾਈ।
ਹਾਂ, ਹੁਣ ਛੱਡਣ ਦੀ ਤਿਆਰੀ ਹੈ ਬਸ।
ਮਤਲਬ ਵੀ ਬਈ ਉਹ ਇੱਕ ਗੱਲ ਆ ਬਈ, ਦੇ ਖੈਰ ਮੇਰੇ ਕੋਲ ਵੀ ਘੋੜਾ ਗਾ, ਆਪਣੇ ਨਾ ਬੰਦੇ ਵਿੱਚ ਕਾਹਲੀ ਕਰਦੇ ਆ ਉਹ ਛੱਡਣ ਦੀ, ਉਹ ਜੋ ਸਹੀ ਉਮਰ ਹੈਗੀ ਘੋੜੇ ਨੂੰ ਮੀਟਿੰਗ ਲਈ ਓਪਨ ਕਰਨ ਦੀ ਉਹ ਹੁਣੇ ਆ।
ਹਾਂ ਜੀ।
ਤੇ ਤੁਸੀਂ ਬਾਈ ਜਮਾਂ ਮਤਲਬ ਵੀ ਸਹੀ ਟਾਈਮ ਤੇ ਸਟੱਡ ਸਰਵਿਸ ਲਈ ਓਪਨ ਕਰ ਰਹੇ ਹੋਗੇ ਵਛੇਰੇ ਨੂੰ।
ਹਾਂ ਜੀ।
ਤੇ ਜਸਪਾਲ ਵੀਰੇ, ਹੁਣ ਮੈਂ ਲੈ ਵੀ ਆਪਾਂ ਨੂੰ ਨਾ ਬਈ ਜੋ ਵੀ ਆਪਾਂ ਮਤਲਬ ਜਾਨਵਰ ਰੱਖਦੇ, ਤੁਹਾਨੂੰ ਬਈ ਕਿੰਨਾ ਕੁ ਸਮਾਂ ਹੋ ਗਿਆ ਪਹਿਲਾਂ ਤੇ ਜਾਨਵਰ ਰੱਖਦੇ ਨੂੰ?
ਆਪਾਂ ਨੂੰ ਪੰਜ ਕੁ ਸਾਲ ਹੋਏ ਨੇ, ਪੰਜ ਛੇ ਸਾਲ ਜੀ।
ਫਿਰ ਤਾਂ ਬਈ ਬਹੁਤ ਮਤਲਬ ਵੀ ਆਪਾਂ ਵਧੀਆ ਮੰਨ ਲਈਏ ਜੇ ਤੁਸੀਂ ਪੰਜ ਸਾਲ ਚ ਕਿਸਾਨ ਤਿਆਰ ਕਰ ਲਿਆ ਆਪਦੇ ਘਰੇ। ਤੇ ਉਮਰ, ਹਾਂ ਕਿਰਪਾ ਵੀਰੇ ਪਰਮਾ, ਉਮਰ ਲੱਗ ਜਾਂਦੀ ਬਈ ਬੰਦੇ ਦੀ ਇੱਕ ਕਿਸਾਨ ਤਿਆਰ ਕਰਦਿਆਂ ਦੀ ਵੀ।
ਹਾਂ ਜੀ, ਮਹਾਰਾਜ ਦੀ ਕਿਰਪਾ ਹੈ ਜੀ।
ਤੇ ਕਿੱਥੋਂ ਵੀਰੇ ਆਪਾਂ ਨੂੰ ਸ਼ੌਂਕ ਕਿੱਥੋਂ ਪਿਆ ਸੀਗਾ ਜਾਨਵਰ ਰੱਖਣ ਦਾ?
ਇਹ ਸ਼ੌਂਕ ਆਪਣੇ ਬੇਟੇ ਨੂੰ ਸੀ।
ਅੱਛਾ ਬਾਈ, ਇਹਨਾਂ ਦਾ ਮਤਲਬ ਤੁਸੀਂ ਘੋੜੀ ਲਈ?
ਹਾਂ, ਇਹਨੇ ਲਈ, ਕਹਿੰਦਾ ਵੀ ਮੈਂ ਟੈਂਟ ਲਾ ਕੇ ਮੰਡੀ 'ਚ ਬੈਠਣਾ ਕਹਿੰਦਾ ਜੀ।
ਚਲੋ ਬਾਈ ਹੁੰਦਾ ਹਨਾ।
ਜੋ ਉਹ ਗੱਲ ਫੜੀ ਅਸੀਂ ਨੇ ਜੀ, ਉਹਨੇ ਬਸੇਰਾ ਦੇਤਾ, ਬਸੇਰਾ ਵਧੀਆ ਬਣ ਗਿਆ ਜੀ।
ਚਲੋ ਬਾਈ, ਜੇ ਮਤਲਬ ਵੀ ਇਹਨੇ ਇਹਨਾਂ ਦੇ ਮਤਲਬ ਵੀ ਬੱਚੇ ਦੇ ਦਿਲ 'ਚ ਸੀਗਾ ਤੇ ਪਰਮਾਤਮਾ ਨੇ ਬਾਈ ਹੁਣ ਟੈਂਟ ਲਾਉਣ ਜੋਗੇ ਵੀ ਕਰਤੇ ਹਨਾ।
ਹਾਂ, ਮਹਾਰਾਜ ਨੇ ਸੁਣ ਲਈ ਜੀ।
ਬਹੁਤ ਵਧੀਆ ਸੁਣੀ ਆ ਬਾਈ। ਤੇ ਮੈਂ ਜਿਵੇਂ ਬਾਈ ਪਹਿਲਾਂ ਕਿਹਾ, ਪੰਜ ਸਾਲ 'ਚ ਬਾਈ ਘਰੇ ਆਸਾਨ ਤਿਆਰ ਹੋ ਜਾਣਾ ਬਹੁਤ ਵੱਡੀ ਗੱਲ ਹੈਗੀ, ਜਿਵੇਂ ਤੁਸੀਂ ਮਤਲਬ ਵੀ ਨਵੇਂ ਲ- ਲੱਗੇ ਦੇ ਜਾਨਵਰ ਰੱਖਣ। ਤੇ ਆਪਣੇ ਬਾਈ ਵਛੇਰੇ ਦੀ ਮਾਂ ਕ- ਕਿਹੜੇ ਰੰਗ ਦੀ ਹੈਗੀ ਉਹਦੀ?
ਆਪਣੀ ਨੀਲੀ ਹੈ ਜੀ।
ਨੀਲੀ ਬਾਈ ਚੰਬੀ ਆ ਗਈ ਹਨਾ।
ਹਾਂ,
ਤੇ ਹੁਣ ਵੀ ਬਾਈ ਬਹੁਤ ਸੋਹਣੀ ਵਛੇਰੀ ਆ ਆਪਣੀ ਘੋੜੀ ਮਗਰ, ਉਹ ਕਿਹੜੇ ਘੋੜੇ ਦੀ ਆ?
ਉਹ ਜੀ ਆਪਣਾ ਦਲਜੀਤ ਸੇਖੋਂ ਹੈ ਤਲਵੰਡੀ ਵਾਲੇ ਜੀ।
ਹਾਂਜੀ ਵੀਰੇ, ਬਾਈ ਆਪਣਾ ਬਰਿਓਧ ਆ ਗਿਆ।
ਹਾਂ ਜੀ, ਉਹ ਘੋੜੇ ਦੀ ਹੈ ਜੀ।
ਹਾਂ, ਜਿਹੜਾ ਬਾਈ ਉਹਨਾਂ ਕੋਲ ਹੁਣ ਮਤਲਬ ਵੀ ਘੋੜਾ ਗਾ ਜਿਹੜਾ ਨੁਕਰਾ, ਮੇਰੇ ਵੀ ਬਾਈ ਸ਼ਾਇਦ ਨਾਮ ਤੁਹਾਡੇ ਨ- ਨਾਮ ਅੱਛਾ, ਪਹਿਲਾਂ ਤਾਂ ਬਾਈ ਨਗੀਨਾ ਹੁੰਦਾ ਸੀਗਾ ਉਹਨਾਂ ਨੇ ਜਿੱਥੋਂ ਲਿਆ ਸੀ, ਹੁਣ ਸ਼ਾਇਦ ਸ਼ਾਹ ਆ ਜਾ ਕੇ ਮੇਰੇ ਵੀ ਬਾਈ ਨਾਮ ਸਕਿਪ ਹੋ ਗਿਆ।
ਹਾਂ ਜੀ, ਨਾ ਮੇਰੇ ਵੀ ਦਿਮਾਗ ਚੋਂ ਨਿਕਲ ਗਏ ਜੀ। ਹਾਂ, ਇਹੋ ਜਿਹਾ ਨਾਮ ਆ ਜੀ। ਹਾਂ,
ਹਾਂ ਬਾਈ, ਆਪਣੇ ਬਰਿਓ ਸਿੰਘ ਸੇਖੋਂ ਕੋਲ ਬਾਈ ਘੋੜਾ ਗਾ, ਤੇ ਵ- ਜਿਹੜਾ ਆਪਣਾ ਕੋ ਬਾਈ ਘੋੜਾ ਗਾ, ਅੱਜ ਬਾਈ ਨਾਮ ਰਹਿ ਗਿਆ ਆਪਣੇ ਘੋੜੇ ਦਾ।
ਆਪਣਾ ਸਿਕੰਦਰ ਜੀ।
ਸਿਕੰਦਰ ਬਾਈ ਆਪਣੇ ਘੋੜੇ ਦਾ ਨਾਮ। ਤੇ ਸਿਕੰਦਰ ਦੀ ਬਾਈ ਭੈਣ ਆਈ ਹੈਗੀ, ਤੇ ਬਾਈ ਆਪਣੇ ਬਰਿਓਧ ਕੋਲ ਬਾਈ ਜਿਹੜਾ ਘੋੜਾ ਗਾ ਨੁਕਰਾ ਤਲਵੰਡੀ ਮਲਕ, ਤੇ ਉਸ ਘੋੜੇ ਦੀ ਬਾਈ ਬੱਚੀ ਹੈਗੀ ਉਹ। ਤੇ ਆਪਣਾ ਬਾਈ ਤੁਹਾਡੇ ਕੋਲ ਇੱਕ ਘੋੜੀ ਵੀ ਆ ਮਾਰਵਾੜੀ, ਉਹਦੀ ਬਾਈ ਕੀ ਡਿਟੇਲ ਕੀ ਆ ਉਹਦੀ?
ਬੋਲ।
ਉਹ ਵੀਰੇ ਆਪਣਾ ਰੈਂਬੋ ਦੀ ਹੈਗੀ।
ਅੱਛਾ, ਰੈਂਬੋ ਬਾਈ ਜਿਹੜਾ ਜੋਧਾ ਵਾਲਾ ਹੁੰਦਾ ਸੀਗਾ।
ਹਾਂ, ਜੋਧਾਂ ਵਾਲਾ ਰੈਂਬੋ।
ਠੀਕ ਆ ਠੀਕ ਆ। ਤੇ ਉਹਦੇ ਮਗਰ ਬਾਈ ਆਪਣੇ ਕੋਲ ਵਛੇਰੀ ਵੀ ਸੀ ਦੁੱਲੇ ਦੀ।
ਉਹ ਵੀਰੇ ਪੂਰੀ ਹੋ ਗਈ ਸੀ।
ਅੱਛਾ, ਐਕਸਪਾਇਰ ਹੋ ਗਈ ਸੀ ਬਾਈ ਵਛੇਰੀ, ਬਹੁਤ ਸੋਹਣੀ ਤਿਆਰ ਹੋ ਰਹੀ ਸੀ ਬਾਈ ਵਛੇਰੀ ਤਾਂ ਉਹ। ਤੇ ਹੁਣ ਬਾਈ ਘੋੜੀ ਆਪਣੀ ਗੱਭਣ ਖਾਲੀ ਕਿਵੇਂ ਆ?
ਇਸ ਟਾਈਮ ਖਾਲੀ ਆ ਵੀਰੇ, ਹੁਣ ਅੱਗੇ ਮਿਲਾਵਾਂਗੇ ਉਹਨੂੰ।
ਉਹ ਵੀ ਘੋੜੀ ਬਹੁਤ ਵਧੀਆ ਜੀ, ਜਿਹੋ ਜਿਹਾ ਆਪਾਂ ਘੋੜਾ ਦਿੰਦੇ ਹਾਂ ਉਹੋ ਜਿਹੀ ਬੱਚਾ ਦਿੰਦੀ ਆ ਜੀ ਉਹ।
ਉਹ ਜਿਹਾ ਬੱਚੇ ਨੇ ਬਾਈ, ਮੈਂ ਘੋੜੀ ਦੇਖੀ ਹੈਗੀ, ਆਪਾਂ ਮੈਂ ਜ਼ਿਕਰ ਤਾਂ ਕਰਿਆ, ਉਹ ਮੈਨੂੰ ਨਹੀਂ ਪਤਾ ਸੀ ਬਾਈ ਦੇ ਮਗਰ ਨਾ ਬਾਈ ਮਤਲਬ ਵੀ ਵਛੇਰੀ ਬਹੁਤ ਸੋਹਣੀ ਸੀ ਉਹਦੇ ਮਗਰ ਦੁੱਲੇ ਦੀ।
ਰਿਜ਼ਲਟ ਬਹੁਤ ਵਧੀਆ ਨੇ ਉਹਦੇ ਵੀ।
ਤੇ ਜਸਪਾਲ ਵੀਰੇ, ਆਪਣੇ ਬਾਈ ਘੋੜੇ ਦੀ ਫੀਸ ਆਪਣੀ ਇਹਦੀ ਸਿਕੰਦਰ ਦੀ ਕਿੰਨੀ ਰੱਖਿਆ ਤੁਸੀਂ?
ਫੀਸ ਜੀ ਪਹਿਲਾਂ ਤਾਂ ਇੱਕੀ ਦੀ ਸਲਾਹ ਦੀ ਜੀ, ਫਿਰ ਅਸੀਂ ਨੇ ਸਾਰੇ ਦੋਸਤਾਂ ਮਿੱਤਰਾਂ ਨੇ ਵਿਚਾਰਿਆ ਵੀ ਆਪਾਂ ਪੰਦਰਾਂ ਹਜ਼ਾਰ ਰੱਖਾਂਗੇ, ਵੀ ਇਹਦੇ ਮਤਲਬ ਕਿ ਵੀ ਤਕੜਾ ਬੰਦਾ ਮਾੜਾ ਬੰਦਾ ਸਾਰਿਆਂ ਦੇ ਘਰੇ।
ਅੱਛਾ, ਚਲੋ ਪੰਦਰਾਂ ਬਾਈ ਜਾਇਜ਼ ਵੀ ਆ ਨਾ ਜੇ ਆਪਾਂ ਕਹਿ ਦਈਏ, ਤੇ ਅੱਜ ਇਹੋ ਜਿਹਾ ਮਤਲਬ ਵੀ ਹੁਣ ਸਮਾਂ ਬਾਈ ਜਿਹੀ ਜੀ ਮਹਿੰਗਾਈ ਆ।
ਹਾਂ ਜੀ,
ਤੇ ਫੀਸ ਬਾਈ ਕੋਈ ਆਪਣਾ ਕੋਈ ਸੱਜਣ ਮਿੱਤਰ ਕੋਈ ਬਾਈ ਦੂਰੋਂ ਨੇੜੋਂ ਆਉਂਦਾਗਾ,
ਉਹ ਕੋਈ ਗੱਲ ਨਹੀਂ, ਆਪਾਂ ਜੀ ਭੱਜਦੇ ਨਹੀਂ ਅਗਲੇ ਤੋਂ।
ਮਤਲਬ ਵੀ ਉਹੀ ਜੀ ਕੋਈ ਐ ਨਹੀਂਗਾ ਵੀ ਆਪਾਂ ਨੇ ਪੰਦਰਾਂ ਹੀ ਲੈਣੀ ਆ।
ਹਾਂ ਜੀ, ਨਹੀਂ ਰਲ ਮਿਲ ਕੇ ਚੱਲਾਂਗੇ ਜੀ, ਕੋਈ ਐਡੀ ਗੱਲ ਨਹੀਂ ਜੀ।
ਹਾਂ, ਤੇ ਇੱਕ ਇੱਕ ਵੀਰੇ ਮਤਲਬ ਵੀ ਅ, ਇੱਕ ਆਪਣੀ ਫੀਸ ਹੋ ਗਈ ਬਾਈ ਘੋੜੇ ਦੀ। ਤੇ ਆਪਣਾ ਪਿੰਡ ਬਾਈ, ਜਿਵੇਂ ਆਪਾਂ ਪਹਿਲਾਂ ਗੱਲ ਕਰੀ ਆ ਹਰੇੜੀ, ਇਹ ਬਾਈ ਸੰਗਰੂਰ ਤੋਂ ਕਿੱਧਰ ਨੂੰ ਆਉਣਾ ਪੈਂਦਾ, ਕਿੰਨੀ ਕੁ ਦੂਰ ਆ
ਸੰਗਰੂਰ ਤੋਂ ਜੀ ਜਿੱਥੇ ਧੂਰੀ ਵਾਲੀਆਂ ਬੱਸਾਂ ਖੜਦੀਆਂ ਉੱਥੋਂ ਸਿੰਗਲ ਸੜਕ ਨਿਕਲਦੀ ਹੈ ਜੀ, ਤਿੰਨ ਜਿੱਥੇ ਬਰਨਾਲਾ ਕੈਂਚੀਆਂ ਦੀ ਸੜਕ, ਹਾਂ ਸੜਕ ਆਉਂਦੀ ਤਿੰਨ ਕਿਲੋਮੀਟਰ ਹੈ ਜੀ।
ਸੰਗਰੂਰ ਤੋਂ ਬਾਈ? ਕਿਤਾ ਬਰਨਾਲਾ ਕੈਂਚੇ ਤੋਂ ਆਪਣੇ ਪਿੰਡ ਨੂੰ ਸੜਕ ਆਉਂਦੀ ਹੈਗੀ। ਅੱਛਾ, ਮੈਂ ਸੰਗਰੂਰ ਸ਼ਹਿਰ ਤੋਂ ਤਿੰਨ ਕਿਲੋਮੀਟਰ ਆ ਗਿਆ ਤੇ ਬਰਨਾਲਾ ਕੈਂਚੇ ਤੋਂ ਸਿੱਧਾ ਆਪਣੇ ਪਿੰਡ ਨੂੰ ਆਉਂਦੀ ਹੈ ਸੜਕ।
ਹਾਂ ਜੀ, ਇਹ ਮਤਲਬ ਕਿ ਵੀ ਹਰੇੜੀ ਆ ਜੀ, ਬਰੈਕਟ ਚੰਗਧੇੜੀ ਵੀ ਕਹਿੰਦੇ ਨੇ ਜੀ ਇਹਨੂੰ।
ਅੱਛਾ, ਉਹ ਪਿੰਡ ਦਾ ਨਾਮ ਆਪਣੇ ਦਾ ਹਰੇੜੀ ਆ ਗਿਆ।
ਹਾਂ, ਇੱਧਰ ਮਸਤੂਆਣਾ ਸਾਹਿਬ ਤੋਂ ਹੀ ਛੇ ਸੱਤ ਕਿਲੋਮੀਟਰ ਆ ਜਾਂਦਾ, ਇੱਧਰ ਚੰਗਾਲ ਮਸਤੂਆਣਾ ਸਾਹਿਬ।
ਅੱਛਾ, ਜਿਵੇਂ ਕੋਈ ਆਪਣਾ ਬਠਿੰਡੇ ਕਨਿਓ ਹਾਈਵੇ ਆਉਂਦਾਗਾ ਤਾਂ ਮਸਤੂਆਣਾ ਸਾਹਿਬ ਕੋਲ ਆਪਣੇ ਪਿੰਡ ਨੂੰ ਸੜਕ ਮੁੜਦੀ ਹੈਗੀ।
ਹਾਂ ਜੀ, ਬਰਨਾਲੇ ਵਾਲਾ। ਹਾਂ ਜੀ,
ਚਲੋ ਇਹ ਸੀ ਬਾਈ ਆਪਣੇ ਬਾਈ ਦਾ ਘੋੜਾ ਬਾਈ ਸਿਕੰਦਰ, ਤੇ ਦੋ ਦੰਦ ਦਾ ਬਾਈ। ਚਲੋ ਆਪਾਂ ਫੇਰ ਘੋੜਾ ਕਹਿ ਦਿੰਦੇ ਆ, ਆਪਾਂ ਬਾਈ ਦੇਖਣ ਨੂੰ ਘੋੜ ਵਛੇਰਾ ਲੱਗਦਾ ਨਹੀਂ ਨਾ, ਘੋੜਾ ਲੱਗਦਾ ਉਹ, ਬਾਡੀ ਬੂਡੀ ਸੁੱਕਣਾ ਬਹੁਤਾ ਵਛੇਰੇ ਦੀ।
ਹਾਂ ਦੋ ਦੰਦ ਹੈ ਜੀ। ਹਾਂ ਜੀ।
ਤੇ ਆਪਾਂ ਉਹਦੇ ਕਰਕੇ ਬਾਈ ਘੋੜਾ, ਚਲੋ ਘੋੜਾ ਹੀ ਬਣ ਗਿਆ ਚਲੋ ਹੁਣ। ਤੇ ਇਹ ਤੀ ਬਾਈ ਬਾਈ ਦਾ ਵਛੇਰਾ ਹਨਾ ਸਿਕੰਦਰ, ਤੇ ਸਟੱਡ ਸਰਵਿਸ ਲਈ ਬਾਈ ਓਪਨ ਹੈਗਾ। ਜੇ ਕਿਸੇ ਬਾਈ ਆਪਣੇ ਸੱਜਣ ਨੇ, ਕਿਸੇ ਭਰਾ ਨੇ ਬਾਈ ਘੋੜੀ ਮੇਟ ਕਰਵਾਉਣੀ ਆ ਤਾਂ ਬਾਈ ਬਾਈ ਆਪਣਾ ਬਹੁਤ ਸੁਭਾਅ ਦਾ ਹੀ ਬਾਈ ਬਹੁਤ ਨਰਮ ਆ, ਮੈਨੂੰ ਪਰਸਨਲੀ ਬਹੁਤ ਵਧੀਆ ਲੱਗਿਆ। ਤੇ ਜੇ ਬਾਈ ਕਿਸੇ ਸੱਜਣ ਨੇ ਘੋੜੀ ਮੇਟ ਕਰਾਉਣੀ ਆ ਤਾਂ ਬਾਈ ਕੋਲੋਂ ਕਰਵਾ ਸਕਦਾ ਆ ਕੇ ਉਰੋਂ। ਹਰੇੜੀ ਪਿੰਡਾ ਬਾਈ, ਪ੍ਰੋਪਰ ਐਡਰੈਸ ਬਾਈ ਨੇ ਦੱਸਤਾ, ਫੀਸ ਬਾਈ ਉਹ ਵੀ ਦੱਸਤੀ ਬਾਈ ਨੇ। ਤੇ ਬਾਕੀ ਜਿਵੇਂ ਵੀ ਹੋਇਆ ਬਾਈ ਤੁਸੀਂ ਬਾਈ ਨੂੰ ਆਪਣੇ ਨੂੰ ਕਾਲ ਕਰ ਸਕਦੇ ਹੋਗੇ। ਧੰਨਵਾਦ ਵੀਰੇ ਸਾਰਿਆਂ ਦਾ, ਮਿਲਦੇ ਆ ਕਿਸੇ ਦਿਨ ਕਿਸੇ ਅਗਲੀ ਵੀਡੀਓ ਦੇ ਵਿੱਚ।